ਸਤਿ ਸ੍ਰੀ ਅਕਾਲ ਦੋਸਤੋ, ਫੌਜੀ ਕਾਰ ਬਾਜ਼ਾਰ ਦੇ ਪੇਜ ਤੇ ਸਵਾਗਤ ਹੈ। ਥੋੜੀ ਜਿਹੀ ਬੈਕਗ੍ਰਾਉਂਡ ਨੋਇਸ ਆਊਗੀ, ਪਲੀਜ਼ ਕੰਪਨਸੇਟ ਕਰ ਲਿਓ। ਜਿਹੜੇ ਵੀਰ ਥੋੜੇ ਜਿਹੇ ਸੈਂਸਿਟਿਵ ਹੋ ਤਾਂ ਈਅਰਫੋਨ ਦੀ ਆਵਾਜ਼ ਘਟਾ ਲਓ ਜਾਂ ਤਾਂ ਫਿਰ ਈਅਰਫੋਨ ਕੱਢ ਕੇ ਸੁਣ ਲਓ। ਅੱਜ ਗੱਡੀਆਂ ਜਿੰਨੀਆਂ ਦਿਖਾਊਂਗਾ, ਸਾਰੀਆਂ ਤੇ 6 ਮਹੀਨਿਆਂ ਦੀ ਇੰਜਨ ਗੇਅਰ ਦੀ ਗਾਰੰਟੀ ਲਿਖ ਕੇ ਹੈ। ਫੌਜੀ ਤੇ NRI ਵੀਰਾਂ ਨੂੰ ਸਾਲ ਦੀ ਗਾਰੰਟੀ ਲਿਖ ਕੇ ਹੈ। ਬਹੁਤਾ ਸਮਾਂ ਨਹੀਂ ਲੈਂਦੇ, ਨਾਲ ਨਾਲ ਇਨਫੋਰਮੇਸ਼ਨ ਵੀ ਦੇਵਾਂਗੇ। ਪਹਿਲੀ ਕਾਰ ਹੈ ਦੋਸਤੋ 14 ਮਾਡਲ ਫੋਰਚੂਨਰ, ਮੈਨੂਅਲ ਟਰਾਂਸਮਿਸ਼ਨ ਦੇ ਵਿੱਚ, 4x4 diesel. ਥੋੜਾ ਜਿਹਾ ਵੱਧ ਹੋ ਗਿਆ, 13 ਮਾਡਲ ਹੈ, 13 ਬਟੇ 14, ਲਾਸਟ ਦੀ ਹੈ 13 ਦੀ। ਇਹ ਕਾਰ ਤੁਹਾਨੂੰ ਮਿਲ ਜੂ ਦੋਸਤੋ 9 ਲੱਖ ਰੁਪਏ ਦੀ। ਕੈਪਟਨ ਸੀਟਾਂ ਨੇ ਅੰਦਰ, ਲਾਏ ਦਿਖਾ ਦੇ, 24 ਮਾਡਲ ਵਾਲੇ ਲਾਏ ਲੱਗੇ ਹੋਏ ਆ। ਤੇ ਅੰਦਰੋਂ ਜਿਹੜੀ ਸੈਕੰਡ ਰੋ ਹੁੰਦੀ ਆ ਫੋਰਚੂਨਰ ਦੇ, ਉਹ ਇਹਦੇ ਕੈਪਟਨ ਕਰਵਾਈ ਹੋਈ ਹੈਗੀ। ਸੋ 6 ਸੀਟਰ ਬਣ ਗਈ, ਠੀਕ ਹੈ ਜੀ। ਇਦੋਂ ਵੀ ਘੱਟ ਸੀਟਾਂ 'ਚ ਫੋਰਚੂਨਰ ਚਾਹੀਦੀ ਹੈ ਤਾਂ ਆਪਣੇ ਕੋਲੇ 14 ਮਾਡਲ ਖੜੀ ਹੈ, ਮੈਨੂਅਲ 4x4, ਠੀਕ ਹੈ ਜੀ। ਇਹ ਕਾਰ ਹੈਗੀ ਆ 4 ਸੀਟਰ। ਨੰਬਰ ਇਹਦਾ ਵੀ ਪੇਡ ਹੈ 0011, ਇਹਦਾ ਵੀ ਪੇਡ ਹੈ 0786। ਮਲੇਰਕੋਟਲੇ ਦਾ ਇਹ ਕੋਈ ਤੁਹਾਡਾ ਮਿੱਤਰ ਹੈ, ਉਹਨੂੰ ਜਰੂਰ ਸ਼ੇਅਰ ਕਰ ਦਿਓ। ਨੰਬਰ ਆਪਾਂ ਨਾਲ ਹੀ ਦੇ ਦਾਂਗੇ। ਇਹ 10 ਲੱਖ ਰੁਪਏ ਦੀ ਹੈ, 4 ਸੀਟਰ ਲੈਕਸਸ ਵਾਲੀਆਂ ਰਿਕਲਾਈਨਿੰਗ ਸੀਟਾਂ ਪਿੱਛੇ ਲੱਗੀਆਂ ਵਾ ਦੋ, ਮਤਲਬ ਅੱਗੇ ਡਰਾਈਵਰ ਕੰਡਕਟਰ ਵਾਲੀ ਸੀਟ ਆ ਗਈ, ਪਿੱਛੇ ਪੂਰੇ ਦੇ ਵਿੱਚ ਸਿਰਫ ਤੇ ਸਿਰਫ ਦੋ ਹੀ ਸੀਟਾਂ ਨੇ ਦੋਸਤੋ, ਠੀਕ ਹੈ। ਫੁੱਲ ਇਲੈਕਟ੍ਰੋਨਿਕ ਨੇ, ਰਿਕਲਾਈਨ ਪਾਵਰ ਨਾਲ ਹੁੰਦੀ ਹੈ, ਪਾਵਰ ਰਿਕਲਾਈਨਿੰਗ ਸੀਟਾਂ ਕਹਿੰਦੇ ਨੇ ਇਹਨਾਂ ਨੂੰ, ਠੀਕ ਹੈ ਜੀ। ਆ ਜਾਓ, ਇਦੋਂ ਸਸਤੇ ਰੇਟ ਵਾਲੀਆਂ ਗੱਡੀਆਂ ਦਿਖਾਈਏ ਥੋੜ੍ਹੀਆਂ ਜਿਹੀਆਂ। ਇਹ ਵਾਲੀ ਕਾਰ ਦੋਸਤੋ ਫਸਟ ਟਾਈਮ ਆਪਾਂ ਕਰੇਟਾ ਲੈ ਕੇ ਆਏ ਆ, ਪਹਿਲਾਂ ਕਦੇ ਲਿਆਂਦੀ ਨਹੀਂ। Diesel SX 1.6। ਇਹ ਕਾਰ ਤੁਹਾਨੂੰ ਮਿਲਣ ਵਾਲੀ ਹੈ ਸਿਰਫ 6 ਲੱਖ ਰੁਪਏ ਦੀ। ਇਹ ਤੇ ਲੋਨ 4.5, 4.75 ਦਾ, ਜਿਵੇਂ ਜੇ ਤੁਹਾਡਾ ਸਿਬਲ ਹੋਇਆ ਉਵੇਂ ਕਰਵਾ ਦਿਆਂਗੇ। 16 ਮਾਡਲ ਹੈ ਔਰ ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਹੈ। ਐਵਰੇਜ ਕਰੇਟਾ ਨਾਰਮਲੀ 19, 20, 22 ਤੱਕ ਵੀ ਦੇ ਦਿੰਦੀ ਹੈ, ਇਹ ਤੁਹਾਡੇ ਚਲਾਉਣ ਦੀ ਹੈਬਿਟ ਤੇ ਹੈ। ਸਸਤੇ ਰੇਟ ਦੀ ਗੱਲ ਕਰੀਏ, ਆਹ ਕਾਰ ਆਪਣੇ ਕੋਲੇ ਸਿਰਫ 1,40,000 ਦੀ ਪੈਟਰੋਲ ZXI Swift ਖੜੀ ਹੈ। ZXI petrol ਦਾ ਟੌਪ ਵੇਰੀਐਂਟ ਹੁੰਦਾ। ਇੰਨੇ ਰੇਟ ਦੇ ਵਿੱਚ ਨਾਰਮਲ ਡੀਲਰ ਤੁਹਾਨੂੰ K10 ਜਾਂ ਆਲਟੋ ਦੇਣਗੇ, ਆਪਾਂ 1.35 ਦੀ ਦੇ ਦਾਂਗੇ, ਨਾਲ 6 ਮਹੀਨਿਆਂ ਦੀ ਗਾਰੰਟੀ, NOC ਮਿਲੂ, ਪਾਸਿੰਗ ਇਹਦੀ ਹਲੇ ਰਹਿੰਦੀ ਹੈ। ਇਹ ਵਾਲੀ ਕਾਰ ਹੈ ਦੋਸਤੋ 16 ਮਾਡਲ VDI diesel. ਹਰੇਕ ਕਾਰ ਦੀ ਮੈਂ ਜਿਵੇਂ ਪਹਿਲਾਂ ਕਿਹਾ ਵੀ 6 ਮਹੀਨਿਆਂ ਦੀ ਗਾਰੰਟੀ ਹੈ। ਇਹ ਕਾਰ ਤੁਹਾਨੂੰ ਮਿਲੂਗੀ ਸਿਰਫ 3.5 ਲੱਖ ਰੁਪਏ ਦੀ। ਇਹਦੀ ਜਿਹੜੀ ਡੀਜ਼ਲ ਵਾਲੀ ਦੀ ਐਵਰੇਜ ਹੈ 22, 23 ਦੀ ਨਾਰਮਲ ਰਹਿੰਦੀ ਹੈ। ਇਹਦੇ ਚ 1300 ਸੀਸੀ 4 ਸਿਲੰਡਰ ਇੰਜਨ ਜਨਰਲ ਮੋਟਰ ਵਾਲਾ ਆਉਂਦਾ। ਬਹੁਤ ਸੋਹਣੀ ਕਾਰ ਹੈ। 16 ਮਾਡਲ, 31 ਤੱਕ ਇਹਦੀ ਪਾਸਿੰਗ ਹੈ। ਪੰਜਾਬ ਨੰਬਰ ਲਵਾਉਣ ਤੇ ਇਹਦੇ 25,000 ਰੁਪਿਆ, ਉਹਦੇ 22-23,000 ਰੁਪਿਆ, ਇੰਨੇ ਕੁ ਲੱਗਣਗੇ। ਜੇ ਪੰਜਾਬ ਹੀ ਲੈਣੀ ਹੈ, ਤੁਸੀਂ ਕੋਈ ਸਸਤੀ ਲੱਭ ਰਹੇ ਹੋ, ਪੰਜਾਬ ਨੰਬਰ ਹੋਵੇ, ਡੀਜ਼ਲ ਹੋਵੇ, ਖਰਾਬ ਨਾ ਹੁੰਦੀ ਹੋਵੇ, ਲੰਮੀ ਕਾਰ ਹੋਵੇ, ਇਹਦੇ ਵਿੱਚ ਡਿਜ਼ਾਇਰ ਜਾਂ ਸਵਿਫਟ ਵਾਲਾ ਇੰਜਨ ਆਉਂਦਾ, ਸੇਮ ਇੰਜਨ, ਜੋ ਇਹ ਸਵਿਫਟ ਦੇ ਵਿੱਚ ਇੰਜਣ ਹੈ, ਉਹੀ ਇਹਦੇ ਵਿੱਚ ਇੰਜਣ ਹੈ। ਪੰਜਾਬ ਨੰਬਰ, 27 ਤੱਕ ਪਾਸ, 12 ਮਾਡਲ। ਇਹ ਕਾਰ ਆਪਾਂ ਤੁਹਾਨੂੰ ਸਿਰਫ 1,25,000 ਦੀ ਦੋਸਤੋ ਦੇ ਦਾਂਗੇ। ਮਾਂਜਾ ਕੁਆਟਰਾ ਜੈਟ ਟਾਟਾ ਦੀ, ਬਹੁਤ ਸੋਹਣੀ ਕਾਰ। ਇਹ ਵਾਲੀ ਕਾਰ ਹੈ ਦੋਸਤੋ 12 ਮਾਡਲ ਮਹਿੰਦਰਾ XUV W8। ਇਹਦੇ ਚ ਵੇਰੀਐਂਟ ਹੁੰਦੇ ਨੇ, W8 ਤੱਕ ਆਉਂਦੀ ਹੈ, ਟੌਪ ਵੇਰੀਐਂਟ ਹੈ। ਅਲਾਏ ਵੀਲ ਬਹੁਤ ਸੋਹਣੇ ਲੱਗੇ ਹੈ, ਏਅਰ ਬੈਗ ਵਾਲਾ ਮਾਡਲ ਹੈ। ਇੰਜਨ ਗੇਅਰ ਦੀ ਫੁੱਲ ਗਾਰੰਟੀ ਤੁਹਾਨੂੰ ਮਿਲਣ ਵਾਲੀ ਹੈ ਔਰ ਸਿਰਫ 2,95,000 ਦੀ 12 ਮਾਡਲ ਕਾਰ ਦੇ ਦਾਂਗੇ, ਪੂਰੀ ਓਕੇ, 6 ਮਹੀਨਿਆਂ ਦੀ ਗਾਰੰਟੀ ਨਾਲ। XUV ਹੈ ਜਿਹੜੀ, ਇਹਦੀ ਐਵਰੇਜ ਹੈ 15 ਪਲੱਸ ਦੀ ਹੈ। ਇਹਦੇ ਵਿੱਚ 140 ਹਾਰਸ ਪਾਵਰ ਵਾਲਾ ਇੰਜਨ ਆਉਂਦਾ ਹੈ। ਸਕੋਰਪੀਓ ਦੇ ਵਿੱਚ ਇਹੀ ਇੰਜਨ 120 ਹਾਰਸ ਪਾਵਰ ਦੇ ਵਿੱਚ ਹੈ। ਠੀਕ ਹੈ ਦੋਸਤੋ, ਆ ਜਾਓ ਜੀ। ਜੇ ਬਿਲਕੁਲ ਹੀ ਸਸਤੀ ਕਾਰ ਲੈਣੀ ਹੈ ਤੁਸੀਂ ਤਾਂ 65,000 ਰੁਪਏ ਦੀ ਆਲਟੋ ਲਿਜਾ ਸਕਦੇ ਹੋ। ਇਹਦੀ ਫਿਲਹਾਲ ਪਾਸਿੰਗ ਖਤਮ ਹੈਗੀ, ਵਿਦਆਊਟ ਪਾਸਿੰਗ ਆਪਾਂ 65,000 ਦੀ ਦੇ ਦਾਂਗੇ। ਅਲਾਏ ਲੱਗਿਆ, 10 ਮਾਡਲ ਹੈ, ਈਵਨ ਫਰੰਟ ਸ਼ੀਸ਼ਾ ਤੱਕ ਨਾਲ ਦਾ, ਹਲਕਾ ਜਿਹਾ ਕਰੈਕ ਜ਼ਰੂਰ ਹੈ ਬਟ ਹੈ ਨਾਲ ਦਾ। ਠੀਕ ਹੈ ਜੀ। ਇਹ ਵਾਲੀ ਕਾਰ ਹੈ ਦੋਸਤੋ 11 ਮਾਡਲ, ਇਹਦੀ ਪਾਸਿੰਗ ਪਈ ਹੈ 26 ਤੱਕ, ਅੱਗੇ 31 ਤੱਕ ਹੋ ਜੂਗੀ। ਪੈਟਰੋਲ ਤੇ 18 ਦੀ ਔਰ CNG ਤੇ 25 ਦੀ ਐਵਰੇਜ ਆਰਾਮ ਨਾਲ ਕੱਢਦੀ ਹੈ। NOC ਦੇ ਨਾਲ ਕਾਰ ਦਾ ਰੇਟ ਹੈ ਦੋਸਤੋ 1,60,000 ਰੁਪਈਆ। ਬਹੁਤ ਸੋਹਣੀ ਕਾਰ ਹੈ i20 black colour ਦੀ। ਠੀਕ ਹੈ ਜੀ। ਜਿਹੜੇ ਵੀਰਾਂ ਨੂੰ ਬਲੈਕ ਕਲਰ ਦੀ ਕਾਰ ਪਸੰਦ ਹੈ ਤਾਂ ਆਪਣੇ ਕੋਲੇ ਵਧੀਆ ਕਾਰ ਖੜੀ ਹੈ, ਸ਼ਾਈਨਿੰਗ ਪੂਰੀ ਹੈ, ਇਹਦੇ ਵਿੱਚ ਕੋਈ ਦਿੱਕਤ ਨਹੀਂ। ਨੈਕਸਟ ਕਾਰ ਹੈ ਦੋਸਤੋ ਐਦੂੰ ਵੀ ਘੱਟ, ਪੈਟਰੋਲ ਓਨਲੀ, ਪੂਰੀ ਓਰੀਜਨਲ ਕਾਰ, 2009 ਮਾਡਲ, ਮਾਨਸਾ ਦਾ, ਸੌਰੀ, ਸੰਗਰੂਰ ਦਾ ਇਹਦਾ NOC ਕਟਿਆ ਹੋਇਆ। ਇਹ ਕਾਰ ਆਪਾਂ ਸਿਰਫ 1,25,000 ਰੁਪਏ ਦੀ ਦੇ ਦਾਂਗੇ। ਇਹਦੀ ਵੀ ਆਪਾਂ 6 ਮਹੀਨਿਆਂ ਦੀ ਗਾਰੰਟੀ ਹੈ ਜਿਹੜੀ ਲਿਖ ਕੇ ਦੇਵਾਂਗੇ। ਇਹ 15-16 ਦੀ ਐਵਰੇਜ ਪੈਟਰੋਲ ਤੇ ਕੱਢ ਦਿੰਦੀ ਹੈ। ਜੇ ਕੋਈ ਵੀਰ ਨੇ ਲੰਮਾ ਚਲਾਉਣੀ ਹੈ ਤਾਂ ਆਪਾਂ CNG kit ਨਾਲ ਦੇ ਦਾਂਗੇ, ਕੋਈ ਦਿੱਕਤ ਨਹੀਂ। ਨੈਕਸਟ ਕਾਰ ਹੈ ਦੋਸਤੋ 14 model Swift Dzire, first owner, 2014 model, diesel ਵਾਲੀ, ਛੋਟੀ ਡਿੱਗੀ ਵਾਲੀ ਡਿਜ਼ਾਇਰ ਜਿਹਨੂੰ ਕਹਿ ਦਿੰਦੇ ਆ। ਇਹ ਕਾਰ ਤੁਹਾਨੂੰ ਆਪਾਂ ਦੇ ਦਾਂਗੇ 295 ਦੀ। ਇਹਦੇ ਤੇ ਲੋਨ ਹੋ ਜੂ 2.5 ਲੱਖ ਦਾ। ਨੰਬਰ ਲਵਾਉਣ ਤੇ 25 ਤੋਂ 30,000 ਰੁਪਇਆ, ਉਹ ਡਿਪੈਂਡ ਕਰਦਾ ਵੀ ਕਿਹੜੇ ਜ਼ਿਲ੍ਹੇ ਚੋਂ ਤੁਸੀਂ। ਜਿਵੇਂ ਲੁਧਿਆਣੇ ਦਾ 30 ਲੱਗ ਜਾਂਦਾ, ਬਾਕੀ ਦਾ 25-26 ਨਾਲ ਸਰ ਜਾਂਦਾ। ਇਹ ਵਾਲੀ ਕਾਰ ਓਰੀਜਨਲ ਪੰਜਾਬ ਨੰਬਰ ਹੈ, ਪੰਜਾਬ ਨੰਬਰ ਵਾਲੀ ਵੀ ਹੈ।
ਹਾਂਜੀ।
ਹਾਂ, ਸੰਗਰੂਰ ਨੰਬਰ ਗੱਡੀ ਹੈ, 11 ਮਾਡਲ ਹੈ ਔਰ ਇਹ ਕਾਰ ਹੈਗੀ ਹੈ ਸਿਰਫ 2 ਲੱਖ ਰੁਪਏ ਦੀ, 11 ਦੇ ਲਾਸਟ ਜੇ ਦੀ। ਬਹੁਤ ਸੋਹਣੀ ਕਾਰ ਹੈ, ਪਰ ਇਹ ਹੈਗੀ ਆ ਵੱਡੀ ਡਿੱਗੀ ਵਾਲੀ ਦੋਸਤੋ ਗੱਡੀ। ਠੀਕ ਹੈ। ਡਿਜ਼ਾਇਰ ਦੀ ਐਵਰੇਜ ਨਾਰਮਲੀ 19-20 ਦੀ ਰਹਿੰਦੀ ਹੈ, ਇਦੂੰ ਜ਼ਿਆਦਾ ਐਵਰੇਜ ਨਹੀਂ ਦਿੰਦੀ ਇਹ, ਪਰ ਗੱਡੀ ਖਰਾਬ ਨਹੀਂ। ਇਹ ਵਾਲੀ ਕਾਰ ਹੈ ਜਿਹੜੀ 16 ਮਾਡਲ ਪੈਟਰੋਲ, ਇਹ ਕਾਰ ਦਾ ਸੌਦਾ ਆਪਣਾ ਹੋ ਗਿਆ, ਬਟ ਇਹਦੇ ਨਾਲ ਦੀ ਤੁਹਾਨੂੰ 3, 3.25 ਇੱਥੇ ਕੁ ਤੱਕ ਤੁਹਾਨੂੰ ਮਿਲਣ ਵਾਲੀ ਹੈ। ਠੀਕ ਹੈ, ਆ ਜਾਓ ਇੱਧਰ।
ਕਾਰਾਂ ਬਹੁਤ ਜ਼ਿਆਦਾ ਸਟਾਕ ਆਇਆ ਆਪਣੇ ਕੋਲੇ ਖੜਾ ਹੈ। ਕੋਈ ਵੀ ਕਾਰ ਤੁਸੀਂ ਲੈਣੀ ਹੈ, ਹਰੇਕ ਰੇਟ ਦੇ ਵਿੱਚ ਹਰੇਕ ਕੰਪਨੀ ਦੀ ਕਾਰ ਮਿਲ ਜੂਗੀ। ਪੋਲੋ 2011 ਮਾਡਲ diesel, 1,55,000 only, 6 ਮਹੀਨਿਆਂ ਦੀ ਇਹਦੀ ਪ੍ਰੋਪਰ ਗਾਰੰਟੀ। ਇਹ 20 ਦੀ ਐਵਰੇਜ ਆਰਾਮ ਨਾਲ ਦਿੰਦੀ ਹੈ। 1.2 ਤਿੰਨ ਸਿਲੰਡਰ ਡੀਜ਼ਲ ਇੰਜਨ ਇਹਦੇ ਵਿੱਚ ਆਉਂਦਾ ਹੈ। ਅਲਾਈ ਵੀਲ ਬਹੁਤ ਸੋਹਣੇ ਲੱਗੇ ਹੋਏ ਨੇਗੇ। ਅਗਲੀ ਕਾਰ ਦੋਸਤੋ ਆ ਗਈ 16 ਮਾਡਲ ਨਿਸਾਨ ਦੀ ਟਰੈਨੋ। ਡੀਜ਼ਲ ਦੇ ਵਿੱਚ ਟਰੈਨੋ ਤੇ ਡਸਟਰ ਦੋਵੇਂ ਸੇਮ ਕਾਰ ਹੈ, ਸਿਰਫ ਬੰਪਰ, ਜਾਲੀ, ਇਹਨਾਂ ਚੀਜ਼ਾਂ ਦਾ ਫਰਕ ਹੈ, ਹੋਰ ਕੋਈ ਫਰਕ ਨਹੀਂ। ਇਹ ਕਾਰ ਆਪਾਂ ਦੇ ਦਾਂਗੇ 3.25 ਦੀ, 2016 ਮਾਡਲ, 31 ਤੱਕ ਪਾਸ, 2.5 ਲੱਖ ਰੁਪਏ ਦਾ ਲੋਨ ਕਰਾ ਦਾਂਗੇ। ਐਦੂੰ ਘੱਟ ਰੇਟ ਦੀ ਗੱਡੀ ਨਹੀਂ ਮਿਲਣੀ, 31 ਤੱਕ ਪਾਸਿੰਗ ਹੈ। ਔਰ 85 PSI engine ਹੈ ਇਹਦਾ। ਅਲਾਈ ਵੀਲ ਹੈ ਜਿਹੜੇ ਡਾਇਮੰਡ ਕੱਟ ਵਾਲੇ ਲੱਗੇ ਆ, ਨਾਲ ਹੀ ਆਉਂਦੇ ਸੀ ਇਹਦੇ। ਅਗਲੀ ਕਾਰ ਹੈ, ਜੇ ਕਿਸੇ ਵੀਰ ਨੇ ਗੁਰਦੁਆਰੇ 'ਚ ਜਾਂ ਡੇਰੇ ਡੂਰੇ 'ਚ ਰੱਖਣੀ ਹੈ ਤਾਂ ਬਹੁਤ ਵਧੀਆ ਕਾਰ ਹੈ। ਭਾਰ ਢੋਣ ਨੂੰ ਵੀ ਵਧੀਆ। ਅਸੀਂ ਸਾਰਾ ਸਮਾਨ ਇਹਦੇ 'ਚ ਹੀ ਢੋਂਦੇ ਹਾਂ। ਇਹਦੇ 'ਚ ਮਰਸੀਡੀਜ਼ ਦਾ ਇੰਜਨ ਆਉਂਦਾ 2.2 ਔਰ ਗੱਡੀ ਹੈਗੀ ਹੈ ਫੋਰਸ, ਟੈਂਪੂ ਟਰੈਵਲਰ ਵਾਲਿਆਂ ਦੀ ਫੋਰਸ। ਜਿਹੜਾ ਤਾਂ ਤੂਫਾਨ ਦੇ ਵਿੱਚ ਇੰਜਨ ਆਉਂਦਾ, ਉਹ 2.6 ਆਉਂਦਾ, ਉਹਦੀ ਐਵਰੇਜ ਥੋੜੀ ਜਿਹੀ ਘੱਟ ਹੈ, ਬਟ 2.2 the average 15 plus ਦੀ ਹੈਗੀ। ਠੀਕ ਹੈ ਜੀ, ਬਹੁਤ ਸੋਹਣੀ ਕਾਰ, ਪੂਰੀ ਘੈਂਟ। ਇਹ ਓਰੀਜਨਲ ਮਤਲਬ 7 ਸੀਟਰ ਹੈ, ਕੋਈ ਦਿੱਕਤ ਨਹੀਂ। ਇਹ ਵਾਲੀ ਕਾਰ ਤੁਸੀਂ ਦੇਖ ਸਕਦੇ ਹੋ ਦੋਸਤੋ, 13 ਮਾਡਲ ਡੀਜ਼ਲ ਨਿਸਾਨ ਦੀ ਸਨੀ। ਇਹ ਕਾਰ ਦੀ ਐਵਰੇਜ ਵੀ 20 ਪਲੱਸ ਦੀ ਹੈ। ਸਿਰਫ 1.5 ਲੱਖ ਰੁਪਏ ਦੀ 13 ਮਾਡਲ ਗੱਡੀ ਦੇ ਦਾਂਗੇ ਡੀਜ਼ਲ ਵਾਲੀ। ਬਹੁਤ ਸੋਹਣੀ ਕਾਰ, NOC ਇਹਦਾ ਨਾਲ ਮਿਲੂਗਾ। ਜੇ ਕੋਈ ਵੀਰ ਨੂੰ ਐਨਓਸੀਆਂ ਓਨਓਸੀਆਂ ਦਾ ਰੌਲਾ ਨਹੀਂ ਹੈਗਾ, ਪਾਸਿੰਗ 2029 ਤੱਕ ਕਾਰ ਦੀ ਹੈਗੀ ਹੈ। ਜੇ ਤਾਂ ਤੁਹਾਡਾ ਕੋਈ ਰਿਸ਼ਤੇਦਾਰ ਜਾਂ ਤੁਸੀਂ ਰਾਜਸਥਾਨ ਦੇ ਹੋ ਤਾਂ ਤੁਹਾਡੇ ਵਾਸਤੇ ਬੈਸਟ ਆਪਸ਼ਨ ਇਹ ਹੈ ਵੀ ਇਹਦਾ ਰਾਜਸਥਾਨ ਦਾ ਐਨਓਸੀ ਨਿਕਲ ਜੂਗਾ। 14 ਮਾਡਲ, ਸਿਰਫ 1.5 ਲੱਖ ਰੁਪਏ ਦੀ 14 ਮਾਡਲ ਤੁਹਾਨੂੰ ਗੱਡੀ ਮਿਲਣ ਵਾਲੀ ਹੈ, 29 ਤੱਕ ਪਾਸਿੰਗ ਵਾਲੀ। ਬਹੁਤ ਸੋਹਣੀ ਕਾਰ ਹੈ। ਪੰਜਾਬ ਨੰਬਰ ਗੱਡੀ, ਪਾਸਿੰਗ ਇਹਦੀ ਆਊਟ ਹੈ, ਸਰਕਾਰੀ ਪਲੇਟਾਂ ਲੱਗੀਆਂ, ਚਿੱਪ ਵਾਲੀ ਆਰਸੀ ਹੈ। ਸਿਰਫ 65,000 ਰੁਪਏ ਦੀ ਦੇ ਦਾਂਗੇ ਦੋਸਤੋ। ਠੀਕ ਹੈ, ਘੈਂਟ ਕਾਰ ਹੈ, ਟਾਇਰ ਹੈਗੇ ਨੇ 50%। ਠੀਕ ਹੈ ਜੀ, ਆਜੋ। ਇਹਦੇ ਲਾਈਟ ਪੁਰਾਣੀ ਸ਼ੇਪ ਵਾਲੇ ਆਇਆ ਕਰਦੇ। ਇਹ ਵਾਲੀ ਕਾਰ ਆ ਦੋਸਤੋ 12 ਮਾਡਲ VDI Swift, number ਹਰਿਆਣੇ ਦਾ, NOC ਦੇ ਨਾਲ ਸਿਰਫ ਤੇ ਸਿਰਫ 2,60,000 ਰੁਪਏ ਦੀ ਆਪਾਂ ਦੇ ਦਾਂਗੇ। ਇਹਦੇ ਉੱਤੇ ਲੋਨ ਨਹੀਂ ਹੋਣਾ, ਇਹ ਕੈਸ਼ ਵਾਲੀ ਕਾਰ ਹੈ ਦੋਸਤੋ, ਪੂਰੀ ਸੋਹਣੀ ਕਾਰ। ਠੀਕ ਹੈ ਜੀ, ਬਹੁਤ ਨਾਈਸ ਕਾਰ। ਇਹ ਵਾਲੀ ਆ ਗਈ ਸਿਗਮਾ 4 4x4 manual transmission Fortuner ਗੱਡੀ ਹੈ, 2017 ਮਾਡਲ, ਰੇਟ ਹੈ ਸਿਰਫ 26 ਲੱਖ ਰੁਪਈਆ, ਔਨ ਟੇਬਲ ਹੋ ਜਾਊਗਾ। ਇਹ ਸੰਗਰੂਰ ਨੰਬਰ ਦੀ ਕਾਰ ਹੈ। ਠੀਕ ਹੈ ਜੀ, ਇਹ ਵਾਲੀ ਕਾਰ ਤੁਸੀਂ ਦੇਖ ਸਕਦੇ ਹੋ, ਆਪਣੇ ਕੋਲੇ ਆਈ ਹੈ ਵਰਨਾ ਫਲੂਡਿਕ 2012 ਮਾਡਲ 1.6 SX ਔਰ ਅਲਾਈ ਵੀਲ ਇਹਦੇ ਕੰਪਨੀ ਚੋਂ ਹੀ ਆਉਂਦੇ ਆ, ਟਾਇਰ ਨਵਿਆਂ ਵਰਗੇ ਨੇ, ਏਸੀ ਹੀਟਰ ਓਕੇ ਚੱਲਦਾ ਹੈ। ਸਿਰਫ 1.5, ਸੌਰੀ, 2.5 ਲੱਖ ਰੁਪਏ ਦੀ ਗੱਡੀ ਦੇ ਦਾਂਗੇ। ਇਹਦੇ 'ਚ ਲੋਨ ਨਹੀਂ ਹੋ ਸਕਣਾ ਕਿਉਂਕਿ ਗੁਜਰਾਤ ਤੋਂ ਜਿਹੜਾ NOC ਆ, ਉਹਦਾ ਥੋੜਾ ਜਿਹਾ ਟਾਈਮ ਜ਼ਿਆਦਾ ਲੱਗ ਜਾਂਦਾ। ਇਹ ਵਾਲੀ 16 ਮਾਡਲ ਦੋਸਤੋ, ਦੁਬਾਰਾ 16 ਮਾਡਲ। ਇੱਕ 16 ਮਾਡਲ ਤੁਹਾਨੂੰ ਪਹਿਲਾਂ ਦਿਖਾਈ ਸੀ, ਉਹ ਨੋਇਡਾ ਦਾ ਨੰਬਰ ਸੀ, ਇਹ ਹਰਿਆਣਾ ਨੰਬਰ ਹੈ। ਉਲਟ ਬੋਲ ਗਿਆ? ਨਹੀਂ, ਸਹੀ ਹੈ। ਠੀਕ ਹੈ ਜੀ। NOC ਨਾਲ ਇਹ ਵੀ 3.5 ਲੱਖ ਰੁਪਏ ਦੀ ਦੇ ਦਾਂਗੇ। ਫੁੱਲ ਲੋਨ ਕਰਾ ਦਾਂਗੇ ਇਹਦੇ ਤੇ, ਜੇ ਕੋਈ ਵੀਰ ਲੋਨ ਕਰਾਉਣਾ ਚਾਹੁੰਦਾ, ਪੂਰਾ 100% ਲੋਨ। ਹਾਂ, ਤੁਹਾਡਾ ਸਿਬਲ ਓਕੇ ਹੋਣਾ ਚਾਹੀਦਾ ਦੋਸਤੋ। ਇਹ ਵਾਲੀ ਕਾਰ ਹੈ i20 diesel 12 model, 27 ਤੱਕ ਪਾਸਿੰਗ, ਵਿਦ NOC ਦੇ ਦਾਂਗੇ ਆਪਾਂ 1,90,000 ਰੁਪਏ ਦੀ i20। ਪੁੱਠੀ ਕਰਕੇ ਖੜਾ ਰੱਖੀ ਹੈ, ਅਲਾਈ ਵੀਲ ਲੱਗੇ ਨੇ, ਅੰਦਰੋਂ ਸੀਟ ਕਵਰ ਬਹੁਤ ਸੋਹਣੇ ਆ, ਐਂਡਰੋਇਡ ਪਲੇਅਰ ਲੱਗਿਆ ਹੋਇਆ, ਪੂਰੀ ਘੈਂਟ ਗੱਡੀ ਹੈਗੀ। ਡੀਜ਼ਲ ਤੇ 20 ਪਲੱਸ ਦੀ ਐਵਰੇਜ ਦਿੰਦੀ ਹੈ। 20 ਪਲੱਸ ਦੀ ਐਵਰੇਜ ਵਾਲੀ ਇੱਕ SUV ਹੋਰ ਦਿਖਾਉਣਾ, ਫੋਰਡ ਦੀ ਇਕੋ ਸਪੋਰਟ 2,15,000 ਦੀ, 14 ਮਾਡਲ, 29 ਤੱਕ ਪਾਸ, ਸਿਰਫ 2.15 ਦੀ। ਕੋਈ ਵੀ ਕਾਰ ਨਹੀਂ 2.15 ਦੀ ਮਿਲਦੀ, ਠੀਕ ਹੈ, ਇੰਨੀ ਵੱਡੀ ਤਾਂ ਕਦੇ ਨਹੀਂ ਮਿਲਦੀ। ਇਹਦੀ ਇੰਜਨ ਗੇਅਰ ਦੀ ਇਹਦੀ ਵੀ ਆਪਾਂ 6 ਮਹੀਨਿਆਂ ਦੀ ਗਰੰਟੀ ਹੈ ਜਿਹੜੀ ਲਿਖ ਕੇ ਦੇਵਾਂਗੇ। ਆ ਜਾਓ, ਤੁਹਾਨੂੰ ਗੱਡੀਆਂ ਦਿਖਾਉਂਦੇ ਆ ਜਿਹੜੀਆਂ ਆਪਾਂ ਲੈ ਕੇ ਆਏ ਆ, ਜਿਹੜੀਆਂ ਦਾ ਹਲੇ ਮਾੜਾ ਮੋਟਾ ਕੰਮ ਰਹਿੰਦਾ। ਇਹ ਵਾਲੀ ਕਾਰ ਹੈ ਜਿਹੜੀ ਸਕਾਰਪੀਓ S2 ਆਈ ਹੈ ਆਪਣੇ ਕੋਲ, ਇਹਨੂੰ ਆਪਾਂ S10 ਦੇ ਵਿੱਚ ਕਨਵਰਟ ਕਰਨਾ ਹੈ। ਇਸ ਤਰ੍ਹਾਂ ਦੀ ਕੰਡੀਸ਼ਨ ਦੇ ਵਿੱਚ ਅਸੀਂ ਕਾਰਾਂ ਖਰੀਦਦੇ ਹਾਂ। ਤੇ ਜਿਹੜੇ ਗੂੜ੍ਹੇ ਡੀਲਰ ਹੁੰਦੇ ਆ, ਜਿਹੜਾ ਦਾ ਕੰਮ ਹੀ ਡੀਲਿੰਗ ਹੈ, ਮੈਂ ਤਾਂ ਚਲੋ ਫੌਜੀ ਆ, ਮੱਥਾ ਮਾਰ ਰਿਹਾ, ਹੌਲੀ ਹੌਲੀ ਬਣ ਜਾਂਗੇ। ਗੂੜ੍ਹੇ ਡੀਲਰਾਂ ਦਾ ਕੀ ਕੰਮ ਆ? ਉਹ ਐਕਸੀਡੈਂਟ ਕਾਰਾਂ ਚੱਕਦੇ ਨੇ ਬਾਈ। ਕੋਈ ਕਿਸੇ ਦੀ ਡਿੱਗੀ ਲੈ ਲਈ, ਕਿਸੇ ਦਾ ਬੋਨਟ ਲੈ ਲਿਆ, ਜੋੜਤੀ, ਉਹ ਕੰਮ ਨਹੀਂ ਅਸੀਂ ਕਰਦੇ। ਆਹ ਕਾਰ ਆਈ ਖੜੀ ਆ ਮੇਰੇ ਕੋਲ, ਕਿੰਨਾ ਕੁ ਇਹਦੇ ਰੰਗ ਕਰਨ ਵਾਲਾ, ਤੁਸੀਂ ਆਪ ਸਿਆਣੇ ਹੋ। ਇਹ ਵਾਲੀ 17 ਮਾਡਲ ਖੜੀ ਆ ਸਾਡੇ ਕੋਲ i20, ਇਹ ਆਪਾਂ 4 ਲੱਖ ਰੁਪਏ ਦੀ ਡੀਜ਼ਲ ਦੇ ਦਾਂਗੇ, ਪੂਰੀ ਸੋਹਣੀ ਕਾਰ ਹੈ। ਇਹ ਜਿਹੜੀ ਤੁਹਾਨੂੰ ਦਿਖਾਈ ਹੈ, ਇਹ ਵੀ ਹਫਤੇ 10 ਦਿਨਾਂ 'ਚ ਤਿਆਰ ਹੋ ਜੂਗੀ। ਇਹ ਗੱਡੀ ਤੁਹਾਨੂੰ ਦੇ ਦਾਂਗੇ ਆਪਾਂ 6 ਲੱਖ ਦੀ। ਸੋ 6 ਲੱਖ ਦੇ ਬਜਟ ਦੇ ਵਿੱਚ 18 ਮਾਡਲ ਆਪਣੇ ਕੋਲੇ ਆ ਰਹੀ ਹੈਗੀ ਮਰੂਤੀ ਦੀ ਬਰੀਜ਼ਾ, 16 ਮਾਡਲ ਕਰੇਟਾ, 16 ਮਾਡਲ ਸਕਾਰਪੀਓ। ਇਹ ਤੁਹਾਨੂੰ 6 ਲੱਖ ਦੀ ਰੇਂਜ ਦੇ ਵਿੱਚ ਕਾਰਾਂ ਨੇਗੀਆਂ। ਬਾਕੀ 4 ਲੱਖ ਦੀ ਰੇਂਜ 'ਚ i20 ਆ ਗਈ, ਵਰਨਾ ਆ ਗਈ, ਪਜੈਰੋ ਸਪੋਰਟਸ ਆ ਗਈ, ਉਹ ਅੱਜ ਹੈ ਨਹੀਂ ਇੱਥੇ। ਬਾਕੀ ਕਰੂਜ਼ ਮੇਰੇ ਕੋਲ ਦੋ ਬਹੁਤ ਸੋਹਣੀਆਂ ਖੜੀਆਂ। ਇਹ ਵਾਲੀ ਜਿਹੜੀ ਕਰੂਜ਼ ਹੈ, ਇਹਦੇ ਸ਼ੀਸ਼ੇ ਪੇਂਟ ਹੋਣ ਗਏ ਹੋਏ ਨੇ, ਬਾਕੀ ਸਾਰਾ ਕੁਝ ਓਕੇ ਹੈ। ਆ ਇੰਡੀਕੇਟਰ ਪੈਣ ਵਾਲੇ ਆ। ਇਹ ਹਫਤੇ ਤੱਕ ਸਾਡੀ ਗੱਡੀ ਤਿਆਰ ਹੋ ਜੂ, ਰਬਿੰਗ ਨਿਕਲਣ ਵਾਲੀ ਹੈ। ਡੀਜ਼ਲ, ਹਰਿਆਣਾ ਨੰਬਰ ਲਾਏ ਪਏ ਹੋਏ ਨੇ, LT model. ਇਹ ਗੱਡੀ 1.60 ਦੀ ਆਪਾਂ ਦੇ ਦਾਂਗੇ ਡੀਜ਼ਲ ਵਾਲੀ। ਜੇ ਕੋਈ ਕਰੂਜ਼ ਮੰਗਦਾ ਹੋਵੇ ਵੀਰ, ਆਪਣੇ ਕੋਲੇ ਪੰਜਾਬ ਨੰਬਰ 12 ਮਾਡਲ ਵੀ ਖੜੀ ਹੈਗੀ। ਆਹ ਦੇਖੋ ਤੁਸੀਂ, ਇੱਕ ਬਹੁਤ ਸੋਹਣੀ ਕਾਰ ਆਈ ਹੋਈ ਹੈ 1,35,000 ਦੀ ਸਵਿਫਟ। ਇਹਦਾ ਵੀ ਮਾੜੇ ਮੋਟੇ ਕੰਮ ਰਹਿੰਦੇ ਨੇ, ਇਹਦੀ ਹਲੇ ਪੇਂਟ ਪੂੰਟ ਹੋਣਾ ਰਹਿੰਦਾ। ਸੋ ਤੁਸੀਂ ਦੇਖ ਸਕਦੇ ਹੋ ਵੀ ਕਿੱਥੋਂ ਪੇਂਟ ਹੋਊਗੀ, ਮਾੜੇ ਮੋਟੇ ਟੱਚਿੰਗ ਕਰਾਵਾਂਗੇ ਆਪਾਂ ਬੰਪਰਾਂ ਬੰਪਰਾਂ ਦੀ, ਬਹੁਤਾ ਕੋਈ ਸਿਸਟਮ ਹੈ ਨਹੀਂਗਾ। ਠੀਕ ਹੈ ਦੋਸਤੋ, ਉਹ ਵਾਲੀ ਕਾਰ ਦੇਖੋ, 2.5 ਲੱਖ ਰੁਪਏ ਦੀ, ਸਿਰਫ ਸਿਰਫ 2.5 ਲੱਖ ਰੁਪਏ ਦੀ 13 ਮਾਡਲ ਡੀਜ਼ਲ ਵਾਲੀ ਗ੍ਰੈਂਡ i10, ਲੁਧਿਆਣੇ ਦਾ ਨੰਬਰ ਹੈ, ਤੁਸੀਂ ਦੇਖ ਸਕਦੇ ਹੋ। ਪੂਰੀ ਓਕੇ ਕਾਰ ਹੈ। ਇਹ ਗੱਡੀ ਸਿਰਫ 2.5 ਲੱਖ ਰੁਪਏ 'ਚ ਆਪਾਂ ਦੇ ਦਾਂਗੇ, ਲੋਨ ਕਰਾ ਦਾਂਗੇ 1,80,000 ਰੁਪਏ ਦਾ। ਬਹੁਤ ਸੋਹਣੀ ਕਾਰ ਹੈ। ਉਹ ਵਾਲੀਆਂ ਇੱਥੋਂ ਹੀ ਦਿਖਾ ਦੇ ਜ਼ੂਮ ਕਰਕੇ। 30,000 ਰੁਪਏ ਦੀ ਆਪਣੇ ਕੋਲ ਮਰੂਤੀ ਖੜੀ ਹੈ ਦੋਸਤੋ, ਔਰ ਉਹਦੇ ਪਿੱਛੇ 2.65 ਦੀ 15 ਮਾਡਲ ਗ੍ਰੈਂਡ i10 Haryana number diesel ਖੜੀ ਹੈ। ਸੋ ਇਹ ਤਾਂ ਸੀਗੀਆਂ ਗੱਡੀਆਂ। ਬਾਕੀ ਹਰੇਕ ਕਾਰ ਤੇ 6 ਮਹੀਨਿਆਂ ਦੀ ਆਪਾਂ ਗਾਰੰਟੀ ਹੈ ਜਿਹੜੀ ਲਿਖ ਕੇ ਦਿੰਨੇ ਆ। ਕਿਵੇਂ ਲੱਗੀ ਵੀਡੀਓ? ਜੇ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ ਪਲੀਜ਼, ਔਰ ਸਾਨੂੰ ਐਪਰੀਸ਼ੀਏਸ਼ਨ ਵਾਸਤੇ ਇੱਕ WhatsApp message ਵੀ ਤੁਸੀਂ ਕਰ ਸਕਦੇ ਹੋ ਦਿੱਤੇ ਨੰਬਰ ਤੇ, ਜਾਂ ਕਮੈਂਟ ਲਿਖ ਸਕਦੇ ਹੋ ਵੀ ਵੀਡੀਓ ਕਿਵੇਂ ਲੱਗੀ। ਜੇ ਤੁਹਾਨੂੰ ਕੋਈ ਇੰਪਰੂਵਮੈਂਟਸ ਚਾਹੀਦੀਆਂ ਨੇ ਤਾਂ ਵੀ ਤੁਹਾਡੇ ਸੁਜੈਸ਼ਨ ਹੈ ਜਿਹੜੇ ਸਾਡੇ ਵਾਸਤੇ ਵੈਲਿਊਏਬਲ ਨੇ। Thank you very much, love you all. Fauji Car Bazaar।